ਇਹ ਤਨ ਮਿੱਟੀ ਦੀ ਢੇਰੀ ਏ, ਇੱਕ ਦਮ ਦੀ ਮੋਹਲਤ ਤੇਰੀ ਏ। ਇਹ ਤਨ ਮਿੱਟੀ ਦੀ ਢੇਰੀ ਏ, ਇੱਕ ਦਮ ਦੀ ਮੋਹਲਤ ਤੇਰੀ ਏ। ਪੱਲਾ ਫੜ ਮੂਲ ਪੁਰਖ ਦਾ, ਲੰਘਣਾ ਜੇ ਪਾਰ ਤੋਂ। ਵੇਲਾ ਹੱਥ ਫੇਰ ਨੀ ਆਉਣਾ, ਜਪ ਲੈ ਕਰਤਾਰ ਨੂੰ। ਵੇਲਾ ਹੱਥ ਫੇਰ ਨੀ ਆਉਣਾ, ਜਪ ਲੈ ਕਰਤਾਰ ਨੂੰ। ਇਹ ਤਨ ਮਿੱਟੀ ਦੀ ਢੇਰੀ ਏ, ਇੱਕ ਦਮ ਦੀ ਮੋਹਲਤ ਤੇਰੀ ਏ। ਬੰਦਿਆ, ਮਾਣਸ ਜਨਮੁ ਦੁਲੰਭੁ ਹੈ, ਹੋਇ ਨਾ ਬਾਰੰਬਾਰ। ਜੋਬਨ ਫਲ ਪਾਕੇ ਭੂਇ ਗਿਰੇ, ਬਹੁਰ ਨ ਲਾਗੇ ਡਾਰ। ਮਾਣਸ ਜਨਮੁ ਦੁਲੰਭੁ ਹੈ, ਹੋਇ ਨਾ ਬਾਰੰਬਾਰ। ਵਾਹਿਗੁਰੂ ਨੇ ਸਾਨੂੰ ਨਾਮ ਦਿੱਤਾ ਹੈ। ਅਸੀਂ ਬੜੇ ਭਾਗਾਂ ਵਾਲੇ ਹਾਂ ਜੋ ਬਾਣੀ ਨਾਲ ਜੁੜੇ ਹਾਂ। ਵਾਹਿਗੁਰੂ ਨੇ ਬਹੁਤ ਕਿਰਪਾ ਕੀਤੀ ਹੈ। ਮਾਰੀ ਮਾਰ ਕੁਸੰਗ ਕੀ, ਕੇਲੇ ਨਿਕਟ ਜੋ ਬੇਰ, ਉਹ ਝੂਲੈ ਉਹ ਚੀਰੀਐ, ਸਾਕਤ ਸੰਗ ਨਾ ਹੇਰ। ਬੰਦਿਆ, ਸਾਕਤਾਂ ਦਾ ਸੰਗ ਨਾ ਕਰ, ਰੁੜ੍ਹ ਜਾਏਗਾ। ਕਹਿੰਦੇ ਨਾ, ਬੰਦਾ ਬਾਹਰ ਖੜਾ ਹੈ, ਗੁਰਦੁਆਰੇ ਦੇ ਬਾਹਰ ਖੜਾ ਹੈ, ਮੰਦਰ ਦੇ ਬਾਹਰ ਖੜਾ ਹੈ, ਉਸਨੇ ਇਹੀ ਸਮਝਿਆ ਹੋਇਆ ਹੈ ਕਿ ਸਾਡਾ ਗੁਰੂ, ਸਾਡਾ ਪਰਮਾਤਮਾ, ਸਾਡਾ ਅਕਾਲ ਪੁਰਖ ਸਿਰਫ ਗੁਰਦੁਆਰੇ ਦੇ ਅੰਦਰ ਹੈ, ਮੰਦਰ ਦੇ ਅੰਦਰ ਹੈ। ਨਹੀਂ, ਵਾਹਿਗੁਰੂ ਜ਼ਰਰੇ ਜ਼ਰਰੇ ਵਿੱਚ ਹੈ। ਅਸੀਂ ਕਹਿੰਦੇ ਹਾਂ ਅਸੀਂ ਗੁਰਦੁਆਰੇ ਜਾਂਦੇ ਹਾਂ, ਗੁਰਦੁਆਰੇ ਵਿੱਚ ਅਕਾਲ ਪੁਰਖ ਹੈ। ਅਰੇ ਨਹੀਂ, ਅਸੀਂ ਗੁਰਦੁਆਰੇ ਵਿੱਚ ਸੋਝੀ ਲੈਣ ਜਾਣੀ ਹੈ। ਵਾਹਿਗੁਰੂ ਸਾਨੂੰ ਸਮਝ ਦਿੰਦਾ ਹੈ, ਉੱਥੇ ਜਾ ਕੇ ਸਾਨੂੰ ਸੋਝੀ ਦਿੰਦਾ ਹੈ। ਸਾਨੂੰ ਬਾਣੀ ਪੜ੍ਹ ਕੇ ਪਤਾ ਚੱਲਦਾ ਹੈ ਕਿ ਅਸੀਂ ਕਿਸ ਤਰ੍ਹਾਂ ਦਾ ਜੀਵਨ ਜੀਣਾ ਹੈ। ਬੰਦਿਆ, ਨਾਮ ਜਪ ਲੈ। ਬਹੁਤ ਮੁਸ਼ਕਲ ਨਾਲ ਇਹ ਮਨੁੱਖਾ ਜਨਮ ਮਿਲਿਆ ਹੈ। ਨਾਰਾਇਣ ਹਰਿ ਰੰਗ ਰਗੋ, ਨਾਮ ਜਪੋ ਮੇਰੇ ਸਾਜਨ ਸੈਨਾ। ਇਸ ਵਾਸਤੇ ਬੰਦਿਆ, ਸਾਡੇ ਗੁਰੂ ਨਾਨਕ ਦੇਵ ਜੀ ਵੀ ਕਹਿ ਕੇ ਗਏ ਹਨ, ਸੱਚੀ ਸੁੱਚੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ।